ਪਹਿਲਾਂ ਤਾਂ ਧੰਨਵਾਦ ਸੱਜਣੋ, ਜਿਹੜੀ ਰਾਤ ਰੀਲ ਪਾਈ ਸੀ ਬੱਚੀ ਦੀ, ਬਹੁਤ ਸੋਹਣਾ ਰਿਸਪੌਂਸ ਦਿੱਤਾ, ਬਹੁਤ ਸੋਹਣਾ ਪਿਆਰ ਦਿੱਤਾ ਤੇ ਆਪਾਂ ਵੀ ਵਾਅਦੇ ਤੇ ਖਰੇ ਉਤਰੇ ਆ। ਤੁਹਾਡੇ ਲਈ ਆ ਬੱਚੀ ਦੀ ਪੂਰੀ ਵੀਡੀਓ ਲਿਆਤੀ। ਵੀਡੀਓ ਦੇ ਸ਼ੁਰੂ 'ਚ ਹੀ ਦੱਸ ਦਿੰਦੇ ਹਾਂ, ਚੰਬੀਆਂ ਬੱਚੀਆਂ ਵੀ ਆਹ ਮੁੱਲ 'ਚ ਨਹੀਂ ਮਿਲਣੀਆਂ ਜਿੰਨੇ 'ਚ ਆਪਾਂ ਨੁਕਰੀ ਬੱਚੀ ਦੇ ਦੇਣੀ ਆ। ਤੇ ਕੱਦ ਕੁੱਦ ਵਾਲੇ ਵੀ ਤੈਂ ਤੋੜੀ ਜਾਂਦੀ ਆ, ਸਿਉਕਾ ਤਾਂ ਹੈ ਹੀ ਨਹੀਂ, ਤੁਸੀਂ ਆਪ ਦੇਖ ਸਕਦੇ ਆ। ਤੇ ਬਾਕੀ ਨੰਬਰ ਥੱਲੇ ਚੱਲੀ ਜਾਂਦੇ ਆ, ਫੋਨ ਲਾ ਲਿਓ, ਡਿਟੇਲ ਸਾਰੀ ਪਹਿਲਾਂ ਸੁਣ ਲਓ, ਫੇਰ ਫੋਨ ਲਾਇਓ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਬਾਬਾ Jita Stud Farm YouTube channel ਤੇ ਜੁੜੇ ਹੋਏ ਆ, ਜੀ ਆਇਆਂ ਨੂੰ ਆ। ਤੇ ਜਿਹੜੇ ਭਰਾ ਫੇਸਬੁੱਕ ਪੇਜ ਤੇ ਵੀਡੀਓ ਦੇਖਦੇ ਉਹਨਾਂ ਦਾ ਵੀ ਸਵਾਗਤ ਆ, ਜੀ ਆਇਆਂ ਨੂੰ। ਅੱਜ ਫਿਰ ਮਿੱਤਰ ਨਵੀਂ ਸਵੇਰ ਇੱਕ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਤੇ ਅੱਜ ਤਾਂ ਜਮਾਂ ਹੀ ਆਪਾਂ ਤੈਂ ਤੋੜ ਦੇਣੀ ਆ, ਜਮਾਂ ਜਾਇਜ਼ ਰੇਟ ਦੀ। ਇਹ ਜਿਹੀਆਂ ਨੁਕਰੀਆਂ ਵਛੇਰੀਆਂ 4-4 5-5 ਲੱਖ ਦੀਆਂ ਵਿਕਦੀਆਂ, ਜਿਹੜੀ ਆਪਾਂ ਜਮਾਂ ਹੀ ਮੰਨ ਲਓ ਚੰਬੀ ਵਛੇਰੀ ਵੀ ਨਹੀਂ ਓਨੇ ਮੁੱਲ 'ਚ ਮਿਲਣੀ ਜਿੰਨੇ 'ਚ ਆਪਾਂ ਨੁਕਰੀ ਦੇ ਦੇਣੀ। ਤੇ ਉਹ ਵੀ ਬੱਚੀ ਪੂਰਾ ਕੱਦ ਕਰਨ ਵਾਲੀ, ਪੂਰੀ ਨਖਰੇ ਵਾਲੀ, ਖਾਨਦਾਨ ਚੰਗਾ, ਕੰਨ ਕੁੰਨ ਕੁੰਡੀ ਵਾਲਾ, ਕੱਦ ਪੂਰਾ ਕੱਢੀ ਜਾਂਦੇ ਤੇ ਊਂ ਵੀ ਸਪੋਟਲੈਸ ਆ, ਇੱਕ ਦੋ ਸਪੋਟ ਆ ਸਾਰੇ ਪਿੰਡੇ ਤੇ। ਤੁਸੀਂ ਚਮੜੀ ਚੁਮੜੀ ਆਪ ਹੀ ਦੇਖ ਲੈਣੀ ਆ। ਸਾਰੀ ਡਿਟੇਲ ਦਿੰਦੇ ਆ, ਬਸ ਵੀਡੀਓ ਨਾਲ ਜੁੜੇ ਰਹੋ। ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਕਮੈਂਟਾਂ 'ਚ ਜ਼ਰੂਰ ਦੱਸਿਓ ਇੱਦਾਂ ਦੀਆਂ ਵੀਡੀਓ ਪਸੰਦ ਆਉਂਦੀਆਂ, ਤਾਂ ਜੋ ਸਾਡਾ ਵੀ ਹੌਸਲਾ ਵਧੇ ਤੁਹਾਡੇ ਲਈ ਜਾਇਜ਼ ਰੇਟ 'ਚ ਚੰਗੇ ਤੋਂ ਚੰਗਾ ਜਾਨਵਰ ਲਿਆਵੇ। ਤੇ ਜੇ ਤੁਸੀਂ ਵੀ ਸਸਤੇ ਤੋਂ ਸਸਤਾ ਜਾਨਵਰ ਲੈਣਾ ਚਾਹੁੰਦੇ ਆ ਤਾਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੁਹਾਡੇ ਇੱਕ ਸ਼ੇਅਰ ਨਾਲ ਵੀਡੀਓ ਉਹ ਭਰਾਵਾਂ ਤਾਈਂ ਪਹੁੰਚਣੀ ਜਿਹਨੇ ਥੋੜ੍ਹੇ ਪੈਸੇ ਲਾ ਕੇ ਚੰਗੀ ਚੀਜ਼ ਭਾਲਦਾ। ਤੇ ਆਜੋ ਮਿੱਤਰੋ, ਵੱਧਦੇ ਹਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਡਿਟੇਲ। 15 ਮਹੀਨਿਆਂ ਦੀ ਦੋਸਤੋ ਨੁਕਰੀ ਵਛੇਰੀ ਹੋਈ, ਕੰਨਾਂ 'ਚ ਇੱਕ ਦੋ ਸਪੌਟ ਆ ਤੇ ਇੱਕ ਦੋ ਮੰਨ ਲਓ ਪੂਛ ਦੇ ਥੱਲੇ ਆ ਤੇ ਪਿੰਡੇ ਉੱਤੇ ਕੋਈ ਸਪੌਟ ਨਹੀਂ। ਤੁਸੀਂ ਦੇਖ ਸਕਦੇ ਆ ਕੰਨ ਕੁੰਨ ਕਿੰਨਾ ਜ਼ਿਆਦਾ ਕੁੰਡੀ ਵਾਲਾ, ਕੁੰਡੀ ਨਾਲ ਕੁੰਡੀ ਮੇਲ ਦਿੰਦੀ ਆ। ਲੱਤ ਲੁੱਤ ਬਹੁਤ ਲੰਮੀ ਆ, ਹਜੇ 15 ਮਹੀਨਿਆਂ ਦੀ ਹੋਈ ਆ ਤੇ 59 ਇੰਚ ਹੋਈ ਖੜੀ ਆ ਸੱਜਣੋ। ਆਹ ਮਾਰਿਓ ਮਾੜੀ ਨਜ਼ਰ ਸਾਈਡ ਤੇ, ਨਵਾਉਂਦਿਆਂ ਦੇਖੋ ਪਿੰਡਾ ਕਿੰਨਾ ਗੁਲਾਬੀ ਆ, ਲਾਲੀ ਮਾਰਦੀ ਆ ਨਾ ਬੱਚੀ, ਬਾਹਲੀ ਜ਼ਿਆਦਾ ਚੰਗੀ ਆ। ਤੇ ਕੱਦ ਕੁੱਦ ਆਪ ਹੀ ਚੈੱਕ ਕਰ ਲਓ, ਆ ਕੇ ਸਾਹਮਣੇ ਦੇਖੇ ਤੇ ਦਿਲ ਖੁਸ਼ ਹੋ ਜੂ ਮਿੱਤਰੋ। ਸੰਭੀ ਸੁੰਭੀ ਜਦੋਂ ਸਾਂਭ ਲਈ, ਮੰਨ ਲਓ ਹੁਣ 15-16 ਮਹੀਨਿਆਂ ਦੀ ਹੋ ਗਈ, ਮੂਹਰੇ 5-7 ਮਹੀਨੇ ਸੰਭਾਲ ਕੇ ਸੂਆ ਲੈਣ ਵਾਲੀ ਵੀ ਹੋ ਜੂ, ਭਰਾਉਣ ਵਾਲੀ ਹੋ ਜੂ। ਕਹਿਣ ਤੋਂ ਮਤਲਬ ਆ ਚੰਗਾ ਕੱਦ ਕੁੱਦ ਚੰਗਾ ਕੱਢੀ ਜਾਂਦੀ। 15 ਮਹੀਨੇ ਵਾਲੀਆਂ ਬੱਚੇ ਨਹੀਂ 57 ਕੁ ਇੰਚ ਹੀ ਰਹਿ ਜਾਂਦੀਆਂ ਤੇ ਬੱਚੀ ਨਾਟੋਂ ਬਾਹਰ ਹੋਈ ਖੜੀ ਹੈ। ਕੱਦ ਦਾ 64-65 ਦੇ ਲਵੇ ਤਵੇ ਕਰ ਜੂ। ਬਾਬਾ ਸੁੱਖ ਰੱਖੇ, ਲੰਮੀ ਉਮਰ ਬਖਸ਼ੇ ਇਹਨੂੰ। ਤੇ ਬਾਲ ਭੌਰੀਆਂ ਦੀ ਜਮਾਂ ਸਾਫ ਆ ਮਿੱਤਰੋ। ਉਮਰ 15 ਮਹੀਨੇ। ਖਾਨਦਾਨ ਬਾਰੇ ਦੱਸੀਏ ਤਾਂ ਰੌਲੀ ਵਾਲੇ ਅਰਜਨ ਦੀ ਪੋਤੀ ਆ, ਗਰੰਟੀ ਨਾਲ। ਫਤਿਹ ਸੇਕੇ ਵਾਲਾ ਜਿਹੜਾ ਫਤਿਹ ਘੋੜਾ, ਉਹਦੀ ਬੱਚੀ ਆ। ਮਾਂ ਇਹਦੀ ਆ ਜਿਹੜੀ ਆਪਣਾ ਅਬੋਹਰ ਬਲੱਡ ਲਾਈਨ ਚੋਂ 62.5 ਇੰਚ ਦੀ ਮਾਂ ਨੁਕਰੀ, ਨੁਕਰਾ ਮਾਂ ਤੇ ਨੁਕਰਾ ਹੀ ਪਿਓ ਆ ਤੇ ਬੱਚੇ ਆਪ ਬੱਚੀ ਨੁਕਰੀ ਤੇ ਨੁਕਰੀ ਹੀ ਦੇਣੇ ਆ। ਸੋ ਜਿਹੜੇ ਭਰਾ ਚੰਬੀ ਲੈਣ ਤੋਂ ਡਰਦੇ ਹੁੰਦੇ ਵੀ ਯਾਰ ਚੰਬਾ ਬੱਚਿਆਂ ਨਾਲ ਇਲਾਜ ਮਿਹਨਤ ਨਾਲ ਸਾਰੇ ਸਾਲ ਦੀ ਜਾਵੜੇ ਨਾ, ਤਾਂ ਨੁਕਰੀ ਆ ਚੰਬੀਆਂ ਵਛੇਰੀਆਂ ਤੋਂ ਵੀ ਸਸਤੀ ਮਿਲ ਜਾਣੀ ਆ, ਪਰ ਇਹਦੀ ਗਰੰਟੀ ਇੰਨੀ ਕਹੇ ਨਹੀਂ ਨੁਕਰੇ ਬੱਚੇ ਦੇਣੇ ਆ।
ਰੇਟ ਫੋਨ ਤੇ ਆਪਾਂ ਦੱਸਦੇ ਹਾਂ, ਜਾਇਜ਼ ਰੇਟ ਆ, ਤੁਹਾਨੂੰ ਇੰਨਾ ਹਿੰਟ ਦੇਤਾ, ਰੇਟ ਜਮਾਂ ਜਾਇਜ਼ ਆ। ਨੰਬਰ ਥੱਲੇ ਚੱਲੀ ਜਾਂਦਾ, ਤੁਸੀਂ ਫੋਨ ਲਾ ਕੇ ਕਨਫਰਮ ਵੀ ਕਰ ਸਕਦੇ ਰੇਟ ਤੇ ਆ ਕੇ ਸਾਹਮਣੇ ਫਾਰਮ ਤੇ ਬਹਿ ਕੇ ਬੱਚੀ ਦੇਖ ਸਕਦੇ ਆ। ਆਪਾਂ ਤਾਂ ਇੰਨੀ ਕੁ ਤੁਹਾਨੂੰ ਗਾਰੰਟੀ ਦੇ ਸਕਦੇ ਵੀ ਇਹ ਤੋਂ ਸਸਤੀ ਬੱਚੀ ਨਹੀਂ ਮਿਲਣੀ ਤੁਹਾਨੂੰ, ਜਿੱਥੋਂ ਤਾਈਂ ਮਰਜ਼ੀ ਜਾ ਵੜੋ, ਇੰਨੀ ਚੰਗੀ ਕੱਦ ਕਰਨ ਵਾਲੀ ਬੱਚੀ ਇਹ ਤੋਂ ਸਸਤੀ ਨਹੀਂ ਮਿਲਣੀ। ਸੋ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ ਵਿੱਚ ਸਸਤਾ ਜਾਨਵਰ ਦੇਖਣ ਲਈ ਸੰਪਰਕ ਕਰੋ, ਨੰਬਰ ਥੱਲੇ ਚੱਲੀ ਜਾਂਦੇ ਆ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਜੋ ਤੁਹਾਡੇ ਲਈ ਸਸਤੇ ਤੋਂ ਸਸਤੇ ਜਾਨਵਰ ਦੀ ਵੀਡੀਓ ਜਲਦੀ ਤੋਂ ਜਲਦੀ ਪਹੁੰਚੇ ਤੇ ਸਾਡਾ ਵੀ ਹੌਸਲਾ ਵਧੇ, ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਆਪਾਂ ਲਿਆਉਂਦੇ ਰਹੀਏ। ਮਿਲਦੇ ਹਾਂ ਜਲਦ ਨਵੀਂ ਵੀਡੀਓ।